ਇਹ ਤੋਂ ਵੱਡਾ ਫੇਲੀਅਰ ਹੋਰ ਕੀ ਹੋਣਾ ਸਰਕਾਰ ਦਾ? ਮੈਂ ਸਰਕਾਰ ਦਾ ਹਿੱਸਾ, ਮੈਂ ਆਪਣੇ ਆਪ ਨੂੰ ਵੀ ਫੇਲੀਅਰ ਕਹਿੰਦਾ। ਕੀ ਅਸੀਂ ਸੁੱਤੇ ਰਹਾਂਗੇ? ਇੰਨੇ ਸਾਲਾਂ ਦੇ ਬਾਅਦ ਵੀ ਸੁੱਤੇ ਰਹਾਂਗੇ? ਜੇ ਅੱਜ ਵੀ ਨਹੀਂ ਉੱਠਾਂਗੇ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਦੋਸ਼ੀ ਦੇਣਗੀਆਂ।
ਸ਼੍ਰੋਮਣੀ ਅਕਾਲੀ ਦਲ ਖਿਲਾਫ ਉਹਨਾਂ ਦੇ ਹੀ ਵਿਧਾਇਕ ਤੇ ਸੀਪੀਐਸ Inderbir Singh Bularia ਨੇ ਬਗਾਵਤੀ ਸੁਰ ਦਿਖਾਏ ਨੇ। ਅੰਮ੍ਰਿਤਸਰ ਦੇ ਭਗਤਾਂ ਵਾਲਾ ਗਾਰਬੇਜ ਡੰਪ ਦੇ ਮੁੱਦੇ ਤੇ ਬੁਲਾਰੀਆ ਕੱਲ੍ਹ ਤੋਂ ਧਰਨਾ ਦੇਣ ਜਾ ਰਹੇ ਨੇ।
ਸਵੱਛ ਭਾਰਤ ਅਭਿਆਨ ਦੇ ਵਿੱਚ ਅੰਮ੍ਰਿਤਸਰ ਸਾਹਿਬ 430ਵੇਂ ਸਥਾਨ ਤੇ ਆਇਆ। ਸ਼ਰਮ ਵਾਲੀ ਗੱਲ ਹੈ, ਸ਼ਰਮ ਦੇ ਨਾਲ ਸਿਰ ਨਹੀਂ ਉਹ ਆਉਂਦਾ, ਅੱਖਾਂ ਨੀਵੀਆਂ ਹੋ ਜਾਂਦੀਆਂ ਨੇ। ਕੀ ਇਹ ਗੰਦਗੀ ਤੋਂ 8.5 ਸਾਲ ਦੇ ਵਿੱਚ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਬਿਲਕੁਲ ਸਾਫ਼ ਸਫਾਈ ਇੱਥੇ ਕਰਾਈਏ, ਸ਼ਹਿਰ ਨੂੰ ਸਾਫ਼ ਕਰੀਏ? ਇਹਨਾਂ 2.5 ਸਾਲਾਂ ਦੇ ਵਿੱਚ ਬਿਮਾਰੀ ਨੇ ਬੜਾ ਵੱਡਾ ਘਰ ਕੀਤਾ। ਇਹਨਾਂ 2.5 ਸਾਲਾਂ ਦੇ ਵਿੱਚ ਘਰ ਘਰ ਬਿਮਾਰੀ ਫੈਲੀ ਔਰ 4 ਦਿਨ ਇੱਥੇ ਕੈਂਪ ਲੱਗਾ ਸੀਗਾ, 1500 ਪੇਸ਼ੈਂਟ ਚੈੱਕ ਕੀਤਾ, ਜਿਹਦੇ ਵਿੱਚੋਂ 1500 ਦੇ ਵਿੱਚੋਂ ਮੇਰਾ ਖਿਆਲ ਹੈ ਕਿ 12-1300 ਬੰਦੇ ਨੂੰ ਸਿੱਧੀ ਚੈਸਟ ਇਨਫੈਕਸ਼ਨ ਸੀਗੀ ਧੂਏ ਦੇ ਕਰਕੇ।
ਗੁਰੂ ਕੀ ਨਗਰੀ ਅੰਮ੍ਰਿਤਸਰ ਲਈ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਦੇ ਨੇ ਤੇ ਗੱਲਾਂ ਕਰਦੇ ਨੇ ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀਆਂ, ਪਰ ਉਹਨਾਂ ਦੇ ਹੀ ਸੀਪੀਐਸ ਮੁਤਾਬਕ ਅੰਮ੍ਰਿਤਸਰ ਦੇ ਹਾਲ ਕੁਝ ਅਜਿਹੇ ਨੇ।
ਵੇਖੋ, ਸ਼ਹੀਦ ਹੋਣ ਲਈ ਮੈਂ ਤਿਆਰ ਹਾਂ, ਪਰ ਆਤਮ ਹੱਤਿਆ ਮੈਂ ਨਹੀਂ ਕਰਨੀ। ਮੈਂ ਕਮਜ਼ੋਰ ਨਹੀਂ ਹਾਂ, ਮੈਂ ਲੜਾਈ ਲੜਾਂਗਾ। ਜਿਸ ਲੜਾਈ ਦੇ ਦੌਰਾਨ, ਲੋਕਾਂ ਦੀ ਲੜਾਈ ਦੇ ਦੌਰਾਨ, ਲੋਕਾਂ ਦੀਆਂ ਮੰਗਾਂ ਦੀ ਲੜਾਈ ਦੇ ਦੌਰਾਨ ਜੇ ਸ਼ਹਾਦਤ ਮਿਲਦੀ ਆ ਤਾਂ ਮੈਂ ਉਸ ਸ਼ਹਾਦਤ ਦਾ ਮੱਥਾ ਚੁੰਮਾਂਗਾ।
ਆਪਣੀ ਹੀ ਸਰਕਾਰ ਖਿਲਾਫ ਇੰਨੀ ਬਿਆਨਬਾਜ਼ੀ ਕਿ ਬੁਲਾਰੀਆ ਪਾਰਟੀ ਛੱਡਣ ਦੀ ਤਿਆਰੀ 'ਚ ਨੇ।
ਕਿ ਜਿਹੜੀ ਪਾਰਟੀ ਨੇ ਇਹਨੂੰ ਪਿਛਲੇ 7 ਸਾਲਾਂ ਤੋਂ ਐਮਐਲਏ ਬਣਾਇਆ, ਮੰਤਰੀ ਬਣਾਇਆ, ਮਾਝੇ ਦਾ ਜਰਨੈਲ ਬਣਾਇਆ, ਯੂਥ ਦਾ ਪ੍ਰਧਾਨ ਬਣਾਇਆ ਮਾਝੇ ਦਾ, ਹੁਣ ਉਸੇ ਪਾਰਟੀ ਦੇ ਖਿਲਾਫ ਧਰਨੇ ਲਾਉਣ ਡਿਆ। ਜੇ ਧਰਨਾ ਸੱਚਾ ਹੋਵੇ ਤਾਂ ਵੀ ਬੰਦਾ ਕਵੇ ਸਭ ਝੂਠ ਦਾ ਪਲੰਦਾ, ਲੋਕਾਂ ਨੂੰ ਗੁੰਮਰਾਹ ਕਰਨ ਡਿਆ। ਦੂਸਰੀ ਗੱਲ, ਇਹ ਸਾਰੀ ਪਿੱਛੇ ਜਿਹੜੀ ਮੈਨੂਪੂਲੇਸ਼ਨ ਆ ਉਹ ਕਾਂਗਰਸ ਪਾਰਟੀ ਦੀ ਆ। ਇਹ ਆਪਣਾ ਇਹਨਾਂ ਦਾ ਕੋਈ ਦਿਮਾਗ ਨਹੀਂ ਆ ਐਮਐਲਏ ਸਾਹਿਬ ਦਾ, ਇਹ ਪਿੱਛੇ ਕਾਂਗਰਸ ਦੀ ਮੈਨੂਪੂਲੇਸ਼ਨ ਚੱਲ ਰਹੀ ਸਾਰੀ।
ਬੁਲਾਰੀਆ ਦੇ ਇਸ ਰਵੱਈਏ ਤੋਂ ਅਕਾਲੀ ਦਲ ਨੂੰ ਪਰੇਸ਼ਾਨੀ ਜ਼ਰੂਰ ਹੋਈ ਹੋਵੇਗੀ। ਯੂਥ ਅਕਾਲੀ ਦਲ ਨੇ ਬੁਲਾਰੀਆ ਖਿਲਾਫ ਪ੍ਰਦਰਸ਼ਨ ਕੀਤਾ ਹੈ ਤੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸ਼ਹਾਦਤ ਦਾ ਜਾਮ ਪਿਆ ਦਿੱਤਾ ਜਾਏ, ਯਾਨੀ ਕਿ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਏ।